ਗਈ। ਗੁਰੂ ਸਾਹਿਬ ਦੇ ਹੱਸਦੇ ਚਿਹਰੇ ਨੂੰ ਤੇ ਮਹਾਰਾਜ ਸਾਹਿਬ ਦੀਆਂ ਮੁੱਠਾਂ ਦੋਵੇਂ ਖੁੱਲੀਆਂ ਨੇ, ਆਖੋ ਸਤਨਾਮ। ਆਪਾਂ ਜਦੋਂ ਜੰਮੇ ਸੀ ਮੁੱਠਾਂ ਘੁੱਟ ਕੇ ਤੇ ਰੋਂਦੇ ਆਏ ਆ। ਸਾਰੀ ਜ਼ਿੰਦਗੀ ਬੰਦਾ ਮੁੱਠਾਂ ਘੁੱਟਦਾ ਹੀ ਰਹਿੰਦਾ, ਇੱਥੋਂ ਵੀ ਵੱਜ ਜਾਣ, ਇੱਥੋਂ ਵੀ ਵੱਜ ਜਾਣ, ਹਸਪਤਾਲਾਂ 'ਚ ਦੇਣੇ ਪੈਣੇ, ਆਖੋ ਸਤਨਾਮ। ਭੈਣਾਂ ਆਈਆਂ ਪਿਆਰ ਦੇਣਾ ਤੇ ਬੰਦਾ ਕਹਿੰਦਾ ਹੱਥ ਘੁੱਟ ਲਓ, ਗੁਰਦੁਆਰੇ ਨੂੰ ਉਗਰਾਹੀ ਦੇਣੀ ਹੱਥ ਘੁੱਟ ਲਓ, ਕਿਸੇ ਗਰੀਬ ਦਾ ਭਲਾ ਕਰਨਾ ਹੱਥ ਘੁੱਟ ਲਓ। ਤੇ ਜਦੋਂ ਫਿਰ ਸ਼ਰਾਬਾਂ ਮੀਟ ਤੇ ਭੰਗੜੇ ਪੈਣੇ ਡਾਂਸਰਾਂ ਤੇ, ਉੱਥੇ ਹੱਥ ਖੋਲ੍ਹਦੇ ਈ ਤੇ ਲੈ ਕੇ ਬਹਿ ਗਏ ਪੰਜਾਬ ਨੂੰ, ਆਖੋ ਸਤਨਾਮ। ਬੇੜਾ ਗਰਕ ਕਰ ਸੁੱਟਿਆ। ਜਿਹੜਾ ਪੰਜਾਬ ਕਿਤੇ ਗੁਰਾਂ ਦੇ ਨਾਂ ਤੇ ਵਸਦਾ ਸੀ, ਹੁਣ ਅਮਲੀਆਂ ਦੇ ਨਾਂ ਤੇ, ਹੁਣ ਡਾਂਸਰਾਂ ਦੇ ਨਾਂ ਤੇ। ਕਿੰਨਾ ਨੰਗ ਕਰ ਦਿੱਤਾ ਆਪਣੇ ਗੁਰੂ ਤੋਂ ਟੁੱਟ ਗਏ। ਮੇਰੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਉਸ ਦੌਲਤਾਂ ਨੂੰ ਏਡੀ ਵੱਡੀ ਦੌਲਤ ਮਿਲ ਗਈ। ਜਦੋਂ ਬਾਹਰ ਆਈ, ਕਹਿਣ ਲੱਗੀ, ਮਰਹਬਾ ਮਰਹਬਾ, ਅਰਬੀ ਦਾ ਸ਼ਬਦ ਹੈ ਵਧਾਈ ਹੋਵੇ। ਤੇ ਮਹਿਤਾ ਪਟਵਾਰੀ ਕਲਿਆਣ ਦਾਸ ਜੀ ਕਹਿੰਦੇ, ਤੈਨੂੰ ਸਵਾ ਵਧਾਈਆਂ ਬੀਬੀ, ਬੇਟਾ ਹੋਇਆ ਕਿ ਬੇਟੀ? ਪਰ ਉਹਦੇ ਬੁੱਲ ਚੁੱਪ ਕਰ ਗਏ, ਉਹਦੇ ਨੇਤਰਾਂ ਤੇ ਕੋਈ ਖੁਮਾਰੀ ਸੀ, ਮੱਥੇ ਤੇ ਕੋਈ ਚਮਕ ਸੀ। ਕਹਿਣ ਲੱਗੇ, ਤੇਰੇ ਘਰ ਅੱਲਾ ਦਾ ਨੂਰ ਆਇਆ, ਆਖੋ ਸਤਨਾਮ। ਕਹਿਣ ਲੱਗੇ, ਮੈਂ ਸਮਝਿਆ ਨਹੀਂ, ਬੇਟਾ ਏ? ਇਹਨੇ ਸਿਰ ਹਿਲਾਤਾ, ਬੋਲੀ ਨਹੀਂ। ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ, ਮੇਰਾ ਹਿਰਦੈ ਸੁਧ ਬੁੱਧ ਵਿਸਰ ਗਈ, ਸਭ ਆਸਾ ਚਿੰਤੈ। ਕਹਿੰਦੇ ਥਾਲ ਭਰ ਕੇ ਮਾਇਆ ਦਾ ਲਿਆਏ। ਕਹਿਣ ਲੱਗੇ, ਦੌਲਤਾਂ ਝੋਲੀ ਕਰ, ਤੂੰ ਕਹਿੰਦੀ ਸੀ ਕੰਜੂਸੀ ਨਾ ਕਰੀਂ, ਰੱਬ ਤੈਨੂੰ ਪੁੱਤ ਦਵੇ, ਲੈ ਫੜ ਇੱਕ ਬਿਸਤਰਾ, ਇੱਕ ਸੂਟ ਤੇ ਆ ਮਾਇਆ ਲੈ ਲੈ, ਲੈ ਤੇਰੀ ਗਰੀਬੀ ਨਿਕਲ ਜੇ। ਤੇ ਅੱਖਾਂ 'ਚ ਜਲ ਤੇ ਦੋਵੇਂ ਹੱਥ ਜੋੜ ਕੇ ਕਹਿੰਦੀ, ਪਟਵਾਰੀ ਸਾਹਿਬ, ਹੁਣ ਮੈਂ ਕੁਝ ਨਹੀਂ ਲੈਣਾ। ਆਖੋ ਸਤਨਾਮ ਸ੍ਰੀ। ਹੁਣ ਮੈਂ ਕੁਝ ਨਹੀਂ ਲੈਣਾ। ਮੈਂ ਕਹਿੰਦਾ ਧੰਨ ਉਹ ਬੀਬੀ ਸੀ ਜਿਹਨੇ ਇੱਕੇ ਵਾਰੀ ਗੁਰੂ ਨਾਨਕ ਦਾ ਚਿਹਰਾ ਵੇਖਿਆ ਤੇ ਆਨੰਦ ਹੀ ਹੋ ਗਈ। ਅਸੀਂ ਰੋਜ਼ ਮੱਥਾ ਟੇਕਦੇ, ਕਥਾ ਕਰਦੇ, ਸਾਡੀ ਭੁੱਖ ਪਤਾ ਨਹੀਂ ਕਦੋਂ ਨਿਕਲਣੀ। ਆਖੋ ਕਿੰਨਾ ਮਹਾਰਾਜ ਤੋਂ ਮੰਗੀ ਜਾਂਦੇ, ਬੁੱਢੇ ਹੋ ਚੱਲੇ, ਅਜੇ ਵੀ ਮੰਗੀ ਜਾਂਦੇ ਐ। ਕਹਿਣ ਲੱਗੇ, ਪਟਵਾਰੀ ਸਾਹਿਬ, ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦੇ, ਤੂੰ ਆਪੇ ਤਾਂ ਕਹਿੰਦੀ ਸੀ ਮੈਂ ਗਰੀਬ ਐ, ਮੇਰੀ ਝੋਲੀ 'ਚ ਕੁਝ ਪਾ ਦੇ, ਹੁਣ ਕੀ ਹੋ ਗਿਆ? ਅੱਖਾਂ 'ਚ ਜਲ ਤੇ ਮੱਥੇ ਦੇ ਉੱਤੇ ਖੜਾਓ, ਨਾਨਕ ਭਗਤਾ ਸਦਾ ਵਿਗਾਸ ਸੁਣਿਆ। ਅੰਦਰ ਇੰਨਾ ਆਨੰਦ ਸੀ, ਕਹਿਣ ਲੱਗੇ, ਸੱਚ ਦੱਸਾਂ ਪਟਵਾਰੀ ਸਾਹਿਬ, ਜਿਹੜੀ ਝੋਲੀ ਕਰਤਾਰ ਭਰਦੇ ਉਹ ਮੰਗਤਿਆਂ ਅੱਗੇ ਨਹੀਂ ਖੁੱਲਦੀ, ਆਖੋ ਸਤਨਾਮ। ਕਹਿਣ ਲੱਗੇ, ਮੈਂ ਸਮਝਿਆ ਨਹੀਂ, ਦੌਲਤਾਂ ਕੀ ਮੰਗਦੀ ਐ? ਕਹਿੰਦੀ, ਸੱਚ ਜਾਣੀਂ, ਤੇਰੇ ਘਰ ਅੱਜ ਉਸ ਜੋਤ ਨੇ ਆਗਾਜ਼ ਕੀਤਾ ਏ ਜਿਹਦੀ ਝੋਲੀ ਕਿਤਿਓਂ ਨਹੀਂ ਭਰੂਗੀ, ਗੁਰੂ ਨਾਨਕ ਸਾਹਿਬ ਦੇ ਘਰੋਂ ਭਰ ਜਿਆ ਕਰੇਗੀ।
ਅੱਜ ਤੇਰੇ ਘਰ ਉਹ ਨੂਰ ਆਇਆ ਹੈ ਕਿ ਜਿਹੜਾ ਮੇਰੀ ਝੋਲੀ 'ਚ ਪੈਂਦਿਆਂ ਹੀ ਮੇਰੀ ਭੁੱਖ ਮਿਟਾ ਗਿਆ। ਪਤਾ ਨਹੀਂ ਆਪਣੇ ਸਫ਼ਰ ਦੇ ਵਿੱਚ ਕਿੰਨਿਆਂ ਭੁੱਖਿਆਂ ਦੀਆਂ ਭੁੱਖਾਂ ਦੂਰ ਕਰੇਗਾ। ਅੱਜ ਮੈਨੂੰ ਤੇਰੇ ਅੱਗੇ ਝੋਲੀ ਕਰਕੇ ਮੰਗਣਾ ਮੁਸਾਫ ਨਹੀਂ ਹੈ, ਕਿਉਂਕਿ ਅੱਜ ਮੈਨੂੰ ਉਹਦੇ ਦੀਦਾਰ ਹੋਏ ਐ ਜਿਹੜਾ ਸਾਰੀ ਸ੍ਰਿਸ਼ਟੀ ਦੀਆਂ ਝੋਲੀਆਂ ਭਰਦਾ, ਅੱਜ ਮੇਰੀ ਝੋਲੀ 'ਚ ਬਹਿ ਗਿਆ। ਆਖੋ ਸਤਨਾਮ। ਧੰਨ ਮੇਰੇ ਗੁਰੂ ਨਾਨਕ ਸਾਹਿਬ ਦਾ ਪ੍ਰਗਟ ਹੋਣਾ ਉਸ ਬੀਬੀ ਨੇ ਦੱਸਿਆ, ਜਿਹਨੂੰ ਪਹਿਲਾਂ ਸਭ ਤੋਂ ਮਾਤਾ ਤ੍ਰਿਪਤਾ ਤੋਂ ਵੀ ਉਹਨੂੰ ਦੀਦਾਰ ਹੋਏ ਤੇ ਉਹਨੇ ਫਿਰ ਗਦਗਦ ਹੋ ਗਈ। ਤੇ ਬਾਅਦ ਵਿੱਚ ਬੇਬੇ ਨਾਨਕੀ ਜੀ ਪਹਿਲੇ ਸਿੱਖ ਜੋ ਕਹੇ ਜਾਂਦੇ ਆ, ਕੀਰਤਨ ਦੀ ਪਹਿਲੀ ਭੇਟਾ ਵੀ ਉਹਨਾਂ ਹੀ ਦਿੱਤੀ ਸੀ, 7 ਰੁਪਈਏ। ਬੇਬੇ ਜੀ ਨੇ ਫਿਰ ਗੁਰੂ ਨਾਨਕ ਸਾਹਿਬ ਨੂੰ ਕਲਾਵੇ 'ਚ ਲਿਆ। ਮਾਂ ਤ੍ਰਿਪਤਾ ਜੀ ਕਹਿਣ ਲੱਗੇ, ਪੁੱਤਰ ਤੂੰ ਛੋਟੀ ਐ, ਬੱਚਾ ਛੋਟਾ ਏ, ਕਿਤੇ ਸੁੱਟ ਨਾ ਦਵੀਂ, ਕਿਤੇ ਡੇਗ ਨਾ ਦਈਂ। ਪ੍ਰੋਫੈਸਰ ਪੂਰਨ ਸਿੰਘ ਵਰਗੇ ਵਿਦਵਾਨ ਕਹਿੰਦੇ, ਛੋਟੀ ਅਰਬਲਾ ਦੀ ਉਮਰ ਵਿੱਚ ਬੋਲੀ ਬੇਬੇ ਨਾਨਕੀ, ਕਹਿੰਦੀ, ਮਾਂ ਤੂੰ ਇਹਦੇ ਡਿੱਗਣ ਦੀ ਗੱਲ ਕਰਦੀ ਐ, ਉਹ ਜਿਹਨੂੰ ਦੁਨੀਆ 'ਚ ਕੋਈ ਨਹੀਂ ਚੁੱਕਿਆ ਕਰੂ।